ਸਵਾਗਤ ਹੈ ਦੋਸਤੋ, ਤੁਸੀਂ ਜੁੜ ਚੁੱਕੇ ਹੋ HoshiarPur News ਦੇ ਨਾਲ ਤੇ ਮੈਂ ਹਾਂ ਤੁਹਾਡਾ ਦੋਸਤ ਚੇਤਨ ਕਸ਼ਯਪ। ਇੱਕ ਵਾਰ ਮੁੜ ਤੋਂ ਗੱਲਬਾਤ ਕਰਾਂਗੇ ਨਵੇਂ ਵਰ੍ਹੇ ਦੇ ਵਿੱਚ ਹੁਸ਼ਿਆਰਪੁਰ ਦੇ ਵਿੱਚ ਲੱਖਾਂ ਰੁਪਇਆਂ ਦੇ ਨਾਲ ਬਣੀ ECO PARK ਦੀ, ਜਿਸ ਦਾ ਉਦਘਾਟਨ ਹੈ ਜਿਹੜਾ ਬੀਤੇ ਵਰ੍ਹੇ ਦੇ ਵਿੱਚ ਪੰਜਾਬ ਦੇ ਦੋ ਕੈਬਨਿਟ ਮੰਤਰੀਆਂ ਸਮੇਤ ਹੁਸ਼ਿਆਰਪੁਰ ਜ਼ਿਲ੍ਹੇ ਦੀ ਸਮੁੱਚੀ ਪ੍ਰਸ਼ਾਸਨਿਕ ਟੀਮ ਵੱਲੋਂ ਵੀ ਕੀਤਾ ਗਿਆ ਸੀ। ਸੋ ECO PARK, ਇਸ ਤੋਂ ਪਹਿਲਾਂ ਵੀ ਅਦਾਰਾ HoshiarPur News ਵੱਲੋਂ ਇਸ ਦਾ ਮੁੱਦਾ ਜਿਹੜਾ ਉਹ ਕਈ ਵਾਰ ਚੁੱਕਿਆ ਜਾ ਚੁੱਕਿਆ ਕਿ ਉੱਥੋਂ ਭ੍ਰਿਸ਼ਟਾਚਾਰ ਦੀ ਜਿਹੜੀ ਉਹ ਬਹੁਤ ਜ਼ਿਆਦਾ ਬਦਬੂ ਆਉਂਦੀ ਹੈ, ਕਿਉਂਕਿ ਦੱਸਿਆ ਜਾ ਰਿਹਾ ਕਿ ਲੱਖਾਂ ਰੁਪਏ ਆ ਜਿਹੜੇ ਉਹ ਪੰਜਾਬ ਸਰਕਾਰ ਵੱਲੋਂ, ਹੁਸ਼ਿਆਰਪੁਰ ਪ੍ਰਸ਼ਾਸਨ ਵੱਲੋਂ ਉਸ ਥਾਂ ਤੇ ਖਰਚ ਕੀਤੇ ਗਏ ਨੇ। ਸੋ ਆਪਾਂ ਜੇਕਰ ਆਪਾਂ ਅੱਜ ਦੇ ਦਿਨਾਂ ਦੀ ਗੱਲ ਕਰੀਏ ਤਾਂ ਆਪਾਂ ਪਿਛਲੇ ਕਈ ਦਿਨਾਂ ਤੋਂ ਵੇਖ ਰਹੇ ਹਾਂ ਕਿ ਹੁਸ਼ਿਆਰਪੁਰ ਤੋਂ ਵਿਧਾਇਕ ਤੇ ਕੈਬਨਿਟ ਮੰਤਰੀ BramShankar ਜਿੰਪਾ ਹੁਸ਼ਿਆਰਪੁਰ ਦੇ ਇੱਕ ਗੌਤਮ ਨਗਰ ਮੁਹੱਲੇ ਦੇ ਵਿੱਚ ਇੱਕ ਵਧੀਆ ਪਾਰਕ ਬਣੀ ਹੋਈ ਹੈ, ਜਿੱਥੇ ਕਿ ਹੁਸ਼ਿਆਰਪੁਰ ਸ਼ਹਿਰ ਦੇ ਆਮ ਲੋਕ ਵੀ ਆਉਂਦੇ ਨੇ, ਹੁਸ਼ਿਆਰਪੁਰ ਸ਼ਹਿਰ ਦੇ ਵੱਡੇ ਕਾਰੋਬਾਰੀ ਵੀ ਆਉਂਦੇ ਨੇ, ਵੱਡੇ ਵਪਾਰੀ ਵੀ ਆਉਂਦੇ ਨੇ। ਸੋ ਉਹਨਾਂ ਦੇ ਨਾਲ ਇੱਕ ਦੋ ਵਾਰ ਮੰਤਰੀ BramShankar ਜਿੰਪਾ ਵੱਲੋਂ ਉੱਥੇ ਯੋਗਾ ਕੀਤਾ ਗਿਆ, ਕਸਰਤ ਕੀਤੀ ਗਈ ਹੈ ਤੇ ਉਹਨਾਂ ਦੇ ਨਾਲ ਚਾਹ ਦੀਆਂ ਚੁਸਕੀਆਂ ਵੀ ਲਈਆਂ ਗਈਆਂ ਨੇ ਤੇ ਹੁਸ਼ਿਆਰਪੁਰ ਦੀ ਸਿਆਸਤ ਨੂੰ ਲੈ ਕੇ, ਹੁਸ਼ਿਆਰਪੁਰ ਦੀ ਡਿਵੈਲਪਮੈਂਟ ਨੂੰ ਲੈ ਕੇ ਗੱਲਾਂ ਵੀ ਕੀਤੀਆਂ ਗਈਆਂ ਨੇ। ਸੋ ਮੈਂ ਕੈਬਨਿਟ ਮੰਤਰੀ BramShankar ਜਿੰਪਾ ਨੂੰ ਕਹਿਣਾ ਚਾਹਾਂਗਾ ਕਿ ਜਿਹੜੀ ਤੁਸੀਂ ਹੁਸ਼ਿਆਰਪੁਰ ਦੇ ਵਿੱਚ ਲੱਖਾਂ ਰੁਪਏ ਖਰਚ ਕਰਕੇ ECO PARK ਤੁਸੀਂ ਉਸਾਰੀ ਹੈ, ਆਮ ਲੋਕਾਂ ਲਈ ਤੁਸੀਂ ਉਸਾਰੀ ਹੈ, ਵਧੀਆ ਗੱਲ ਹੈ। ਸਰਕਾਰਾਂ ਦੀ ਇਹ ਜ਼ਿੰਮੇਵਾਰੀ ਹੁੰਦੀ ਹੈ ਕਿ ਆਮ ਲੋਕਾਂ ਲਈ ਪਾਰਕਾਂ ਦਾ ਜਿਹੜਾ ਉਹ ਨਿਰਮਾਣ ਕੀਤਾ ਜਾਵੇ ਤਾਂ ਜੋ ਆਮ ਲੋਕ ਆ ਉਹਨਾਂ ਥਾਵਾਂ ਤੇ ਜਾ ਕੇ ਸੈਰ ਕਰ ਸਕਣ, ਕਸਰਤ ਕਰ ਸਕਣ, ਤਾਂ ਜੋ ਤੰਦਰੁਸਤ ਜ਼ਿੰਦਗੀ ਹੈ ਜਿਹੜੇ ਆਮ ਵਿਅਕਤੀ ਬਤੀਤ ਕਰ ਸਕਣ। ਸੋ ਮੈਂ ਹੁਸ਼ਿਆਰਪੁਰ ਤੋਂ ਕੈਬਨਿਟ ਮੰਤਰੀ BramShankar ਜਿੰਪਾ ਨੂੰ ਅੱਜ ਨਵੇਂ ਵਰ੍ਹੇ ਤੇ ਅਪੀਲ ਕਰਨਾ ਚਾਹਾਂਗਾ ਕਿ ਮੰਤਰੀ ਸਾਹਿਬ, ਮੈਨੂੰ ਨਹੀਂ ਲੱਗਦਾ ਕਿ ਤੁਸੀਂ ਇੱਕ ਵਾਰ ਫੀਤਾ ਕੱਟਣ ਤੋਂ ਬਾਅਦ ਕਦੇ ਦੁਬਾਰਾ ਉਸ ਪਾਰਕ ਵੱਲ ਤੁਸੀਂ ਮੂੰਹ ਕੀਤਾ ਹੋਵੇਗਾ ਜਾਂ ਆਪਣੇ ਚਰਨ ਹੈ ਉਸ ਪਾਰਕ ਦੇ ਵਿੱਚ ਪਾਏ ਹੋਣਗੇ, ਕਿਉਂਕਿ ਜੇਕਰ ਇੱਕ ਵਿਧਾਇਕ ਜਾਂ ਇੱਕ ਮੰਤਰੀ ਲੱਖਾਂ ਰੁਪਏ ਵਾਲੀ ਪਾਰਕ ਦਾ ਉਦਘਾਟਨ ਕਰਕੇ ਆਪਣੇ ਪ੍ਰੋਜੈਕਟ ਵੱਲ ਦੁਬਾਰਾ ਝਾਤੀ ਨਹੀਂ ਮਾਰੇਗਾ, ਸੋ ਮੈਨੂੰ ਲੱਗਦਾ ਕਿ ਇਹ ਕਿਸੇ ਵੀ ਤਰ੍ਹਾਂ ਦੇ ਨਾਲ ਵਾਜਬ ਨਹੀਂ ਹੈ, ਕਿਸੇ ਵੀ ਤਰ੍ਹਾਂ ਦੇ ਨਾਲ ਉਚਿਤ ਨਹੀਂ ਹੈ। ਸੋ ਸਮੇਂ-ਸਮੇਂ ਤੇ ਵਿਰੋਧੀ ਧਿਰਾਂ ਵੱਲੋਂ, ਹੋਰਨਾਂ ਸਿਆਸੀ ਧਿਰਾਂ ਵੱਲੋਂ, ਇੱਥੋਂ ਤੱਕ ਕਿ ਆਮ ਲੋਕਾਂ ਵੱਲੋਂ ਵੀ, ਚਲੋ ਸ਼ਰੇਆਮ ਤਾਂ ਨਹੀਂ ਕਿਹਾ ਜਾਂਦਾ, ਉਹਨਾਂ ਵੱਲੋਂ ਸਾਡੇ ਕਮੈਂਟ ਬਾਕਸ ਦੇ ਵਿੱਚ ਉਹਨਾਂ ਵੱਲੋਂ ਕਮੈਂਟ ਕੀਤੇ ਜਾਂਦੇ ਨੇ ਕਿ ਹਾਂ ਭਾਈ ਇਸ ਤੇ ਜਿਹੜੀ ਉਹ ਵਿਜੀਲੈਂਸ ਜਾਂਚ ਹੋਣੀ ਚਾਹੀਦੀ ਹੈ। ਹੁਸ਼ਿਆਰਪੁਰ ਤੋਂ ਸਾਬਕਾ ਕੈਬਨਿਟ ਮੰਤਰੀ ਨੇ, ਭਾਜਪਾ ਆਗੂ ਨੇ ਤੀਕਸ਼ਣ ਸੂਦ, ਉਹਨਾਂ ਵੱਲੋਂ ਮੰਗ ਕੀਤੀ ਗਈ ਸੀ ਕਿ ਇਸ ਦੀ ਜਿਹੜੀ ਉਹ ਜੁਡੀਸ਼ਰੀ ਜਾਂਚ ਹੋਣੀ ਚਾਹੀਦੀ ਹੈ ਤਾਂ ਜੋ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਸਕੇ, ਕਿ ਆਖਰਕਾਰ ਇਸ ਥਾਂ ਤੇ ਜਿਹੜਾ ਦਾਅਵਾ ਕੀਤਾ ਜਾ ਰਿਹਾ ਹੈ ਮੰਤਰੀ ਵੱਲੋਂ, ਪੰਜਾਬ ਸਰਕਾਰ ਵੱਲੋਂ, ਪ੍ਰਸ਼ਾਸਨ ਵੱਲੋਂ ਕਿ ਆਪਾਂ ਲੱਖਾਂ ਰੁਪਏ ਖਰਚ ਕੀਤੇ ਆ, ਤਾਂ ਕਿਹਨਾਂ ਅਰਥਾਂ ਦੇ ਵਿੱਚ ਉਹ ਖਰਚ ਕੀਤੇ ਗਏ ਨੇ, ਜਦ ਕਿ ਆਮ ਲੋਕਾਂ ਨੂੰ ਇਸ ਪਾਰਕ ਦਾ ਜਦ ਕੋਈ ਜਦ ਕੋਈ ਫਾਇਦਾ ਹੀ ਨਹੀਂ ਹੈ। ਉੱਥੇ ਜੇਕਰ ਆਪਾਂ ਹੁਸ਼ਿਆਰਪੁਰ ਦੀ ਸ਼ਿਮਲਾ ਪਹਾੜੀ ਪਾਰਕ ਦੀ ਗੱਲ ਕਰੀਏ, ਉਹ ਵੀ ਅਵਾਰਾ ਕੁੱਤਿਆਂ ਦਾ ਅੱਡਾ ਬਣੀ ਹੋਈ ਹੈ, ਨਸ਼ੇੜੀਆਂ ਦਾ ਅੱਡਾ ਬਣੀ ਹੋਈ ਹੈ, ਜਾਂ ਉੱਥੇ ਮੋਟੇ-ਮੋਟੇ ਚੂਹੇ ਘੁੰਮਦੇ ਆਮ ਵੇਖੇ ਜਾ ਸਕਦੇ ਨੇ। ਉਸ ਤੋਂ ਬਾਅਦ ਆਪਾਂ ਮੰਤਰੀ ਸਾਹਿਬ ਦੇ ਵਾਰਡ ਦੀ ਗੱਲ ਕਰੀਏ, ਜਿੱਥੋਂ ਕਿ ਮੰਤਰੀ ਸਾਹਿਬ ਪਹਿਲਾਂ ਕੌਂਸਲਰ ਸਨ, ਪਿਛਲੇ ਕਈ ਦਹਾਕਿਆਂ ਤੋਂ, ਕਈ ਸਾਲਾਂ ਤੋਂ ਵਾਰਡ ਦੀ ਅਗਵਾਈ ਕਰਦੇ ਆ ਰਹੇ ਸਨ, ਤਾਂ ਉਸ ਵਾਰਡ ਦੇ ਵਿੱਚ ਇੱਕ ਪਾਰਕ ਆਉਂਦੀ ਹੈ ਗ੍ਰੀਨ ਵਿਊ ਪਾਰਕ, ਹੁਸ਼ਿਆਰਪੁਰ ਦੀ ਕਾਫੀ ਜ਼ਿਆਦਾ ਪੁਰਾਣੀ ਹੈ ਤੇ ਬੇਹੱਦ ਨਾਮੀ ਪਾਰਕ ਹੈ। ਸੋ ਗ੍ਰੀਨ ਵਿਊ ਪਾਰਕ ਦੀ ਹਾਲਤ ਵੀ ਕਿਹੋ ਜਿਹੀ ਬਣੀ ਹੋਈ ਹੈ, ਇਹ ਵੀ ਕਿਸੇ ਕਿਸੇ ਤੋਂ ਲੁਕਿਆ ਛਿਪਿਆ ਨਹੀਂ ਹੈ। ਸੋ ਖੁਦ ਨੂੰ ਹੁਸ਼ਿਆਰਪੁਰ ਦੇ ਹੁਸ਼ਿਆਰਪੁਰ ਦੇ ਲੋਕਾਂ ਦੇ, ਆਮ ਲੋਕਾਂ ਦੇ ਹਮਦਰਦ ਕਹਿਣ ਵਾਲੇ, ਖੁਦ ਨੂੰ ਵਿਕਾਸ ਦੇ ਮਸੀਹਾ ਕਹਿਣ ਵਾਲੇ BramShakarJimpa ਜੀ, ਤੁਹਾਨੂੰ ਇਹਨਾਂ ਪਾਰਕਾਂ ਵੱਲ ਜ਼ਰੂਰ ਝਾਤੀ ਮਾਰਨੀ ਚਾਹੀਦੀ ਹੈ। ਖਾਸ ਕਰ ECO PARK ਵੱਲ ਤੁਹਾਨੂੰ ਪਹਿਲ ਕਦਮੀ ਕਰਨੀ ਚਾਹੀਦੀ ਹੈ ਕਿ ਤੁਸੀਂ ਰੋਜ਼ਾਨਾ ਆਪਣੀ ਜ਼ਿੰਦਗੀ ਦੇ ਵਿੱਚ ਕੁਝ ਨਾ ਕੁਝ ਸਮਾਂ ਜਿਹੜਾ, ਚਾਹੇ ਉਹ ਦਸ ਮਿੰਟ ਹੈ, ਪੰਦਰਾਂ ਮਿੰਟ ਹੈ, ਰੋਜ਼ਾਨਾ ਨਹੀਂ ਤਾਂ ਚਾਹੇ ਹਫ਼ਤੇ ਦੇ ਵਿੱਚ ਦੋ ਵਾਰ, ਤਿੰਨ ਵਾਰ ਤੁਸੀਂ ਜ਼ਰੂਰ ਉੱਥੇ ਜਾ ਕੇ ਕਸਰਤ ਕਰੋ, ਤਾਂ ਜੋ ਆਮ ਲੋਕਾਂ ਨੂੰ ਵੀ ਸੇਧ ਮਿਲ ਸਕੇ ਕਿ ਵਾਕਿਆ ਹੀ ਇਹ ਜੋ ਪਾਰਕ ਮੰਤਰੀ ਸਾਹਿਬ ਵੱਲੋਂ ਉਸਾਰੀ ਗਈ ਹੈ, ਉਸ ਦਾ ਆਮ ਲੋਕਾਂ ਨੂੰ ਫਾਇਦਾ ਹੋ ਰਿਹਾ। ਹੋ ਸਕਦਾ ਕਿ ਮੈਨੂੰ ਨਹੀਂ ਲੱਗਦਾ ਅੱਜ ਤੱਕ ਕੋਈ ਇੱਕਾ ਦੁੱਕਾ ਵਿਅਕਤੀ ਤੋਂ ਵੱਧ ਉਸ ਪਾਰਕ ਦੇ ਵਿੱਚ ਲੋਕ ਆਏ ਹੋਣਗੇ। ਸੋ ਜਦੋਂ ਤੁਹਾਡੇ ਵੱਲੋਂ ਪਹਿਲ ਕਦਮੀ ਕੀਤੀ ਜਾਵੇਗੀ, ਤੁਹਾਡੇ ਵੱਲੋਂ ਸ਼ੁਰੂਆਤ ਕੀਤੀ ਜਾਵੇਗੀ, ਸੋ ਮੈਨੂੰ ਲੱਗਦਾ ਕਿ ਬਹੁਤ ਸਾਰੇ ਆਮ ਲੋਕ ਵੀ ਜਿਹੜੇ ਉਹ ਮੋਟੀਵੇਟ ਹੋਣਗੇ ਤੁਹਾਨੂੰ ਵੇਖ ਕੇ।